ਕੱਟਿਆਂ ਦਾ ਕੋਈ ਗੱਲ ਨਹੀਂ ਆ। ਚਲੋ ਅਸੀਂ ਵੀ ਆਨੇ ਆ ਵੀ ਅਸੀਂ ਆਵਾਂਗੇ ਬਾਣੇ ਦੇ ਵਿੱਚ, ਪਰ ਖੂਨ ਤੇ ਸਾਡੇ ਦਾੜਿਆਂ ਵਾਲਿਆਂ ਦਾ ਹੀ ਆ ਸਾਡਾ। ਜਦੋਂ ਸ਼ਹੀਦਾਂ ਦੀ ਲੋੜ ਪਈ, ਅਸੀਂ ਤਿਆਰ ਬਰ ਤਿਆਰ ਆ, ਕੋਈ ਚੱਕਰ ਨਹੀਂ ਆਪਾਂ ਨੂੰ। ਹਾਂਜੀ।
ਸਾਡਾ ਪਿੰਡ ਬਿਲਕੁਲ bhai amritpal singh ਦੇ ਨਾਲ ਪੈਂਦਾ ਆ। ਜਿੰਨੇ ਵੀ ਤੁਸੀਂ ਦੇ ਰਹੇ, ਸਾਰਿਆਂ ਮੁੰਡਿਆਂ ਨੇ ਪਰਨੇ ਬੰਨੇ ਆ ਜਿੱਦਾਂ ਵੀ ਆ। ਇਹ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਸਾਰੇ ਮੁੰਡੇ ਨੰਗੇ ਸਿਰੋਂ ਰਹਿੰਦੇ ਸੀ, ਪਟੇ ਏਦਾਂ ਸ਼ਿੰਗਾਰਨੇ, ਕੋਈ ਪਰਨਾ ਨਹੀਂ ਬੰਨ੍ਹਦਾ। ਇਹ ਗੱਲ ਦੀ ਸੱਚਾਈ ਆ ਬਿਲਕੁਲ। ਜਦੋਂ ਦੇ ਭਾਜੀ ਅੰਮ੍ਰਿਤਪਾਲ ਸਿੰਘ ਹੋਣਾ ਨੇ ਇਹ ਲਹਿਰ ਨੂੰ ਤੋਰਿਆ ਤੇ ਮੁੰਡੇ ਸਾਰੇ ਮਤਲਬ ਵੀ ਆ ਪੱਗਾਂ ਦਸਤਾਰਾਂ ਸਜਾਉਣ ਲੱਗ ਪਏ ਆ, ਤੇ ਹੌਲੀ ਹੌਲੀ ਸ਼ਾਇਦ ਇਹਦਾ ਸਾਡੇ ਪਿੰਡ ਤੇ ਵੀ ਕਿਰਪਾ ਹੁੰਦੀ, ਉਹ ਹੋਰ ਅੰਮ੍ਰਿਤਧਾਰੀ ਸਿੰਘ ਸਜਦੇ। ਇਹ ਦਸਤਾਰਾਂ ਜਿੰਨੀਆਂ ਵੀ ਸਜੀਆਂ, ਇਹ ਸਾਰੀਆਂ bhai amritpal singh ਦੀ ਦੇਣ ਆ, ਜਿੰਨੀਆਂ ਵੀ ਸਜੀਆਂ।
ਆਹ ਬੱਚਾ ਸਾਡਾ, ਇਹਨੇ ਅੰਮ੍ਰਿਤਪਾਲ ਸਿੰਘ ਭਾਜੀ ਦੀ ਪ੍ਰਚਾਰ ਸੁਣਨ ਤੋਂ ਬਾਅਦ ਹੀ ਇਹਨੇ ਅੰਮ੍ਰਿਤ ਛਕਿਆ ਵਾ, ਨਹੀਂ ਤੇ ਇਹ ਪਹਿਲਾਂ ਮੋਨਾ ਸੀ। ਮੇਰਾ ਭਤੀਜਾ ਹੀ ਆ। ਅਸੀਂ ਵੀ ਸੱਜਣਾ ਸੀ ਸਿੰਘ, ਉਹਨਾਂ ਦੇ ਨਾਲ ਜਾਂਦੇ ਸੀ। ਚਲੋ ਹੌਲੀ ਹੌਲੀ ਤੁਹਾਨੂੰ ਪਤਾ ਏਡੀ ਛੇਤੀ ਫਿਰ ਹੁੰਦਾ ਨਹੀਂ ਆ। ਉਹ ਪਹਿਲਾਂ ਹੀ ਉਹਨਾਂ ਨੂੰ ਦੂਸਰੀ ਵੀਰ ਕੱਢਦੇ ਕੁਛ ਨਾ ਕੁਛ। ਚਲੋ ਸਾਡੇ ਉੱਥੇ ਕਮ ਸੇ ਕਮ ਜ਼ਿਆਦਾ ਨਹੀਂ ਤੇ ਡੇਲੀ ਮਾਂ ਪਿਓ ਖੁਦ ਆਪਣੇ ਬੱਚਿਆਂ ਨੂੰ ਉੱਥੇ ਦਾਖਲ ਕਰਾਉਣ ਆਉਂਦੇ ਹੁੰਦੇ ਸੀ ਵੀ ਆਹ ਮੇਰਾ ਬੱਚਾ ਆਹ ਨਸ਼ਾ ਕਰਦਾ ਵਾ ਤੇ ਇਹਨੂੰ ਛਡਾ ਦਿਓ। ਤੇ ਉਹ ਕੋਈ ਨਸ਼ਾ ਛੱਡਦਾ ਸੀ ਬੱਚਾ ਤੇ ਉਹ ਫੇਰ ਹੀ ਅਗਾੜੀ ਜਾ ਕੇ ਦੱਸਦਾ ਵੀ ਹਾਂ ਮੰਮੀ, ਮੈਂ ਨਸ਼ਾ ਛੱਡਤਾ ਵਾ। ਤੇ ਉਹ ਤੋਂ ਪਹਿਲਾਂ ਹੀ ਉਹਨਾਂ ਨੇ।